ਆਮ ਆਦਮੀ ਪਾਰਟੀ ਜਿਨ੍ਹਾਂ ਗੱਲਾਂ ਨੂੰ ਲੈ ਕੇ ਵਿਰੋਧੀ ਧਿਰ ਦੇ ਵਿੱਚ ਰਹਿੰਦਿਆਂ ਹੋਇਆਂ ਉਸ ਵੇਲੇ ਦੀ ਸੱਤਾ ਸਰਕਾਰ ਨੂੰ ਘੇਰਦੀ ਦਿਖਾਈ ਦਿੰਦੀ ਸੀ, ਅੱਜ ਉਹਨਾਂ ਗੱਲਾਂ ਨੂੰ ਲੈ ਕੇ ਖੁਦ ਆਮ ਆਦਮੀ ਪਾਰਟੀ ਘਿਰਦੀ ਦਿਖਾਈ ਦੇ ਰਹੀ ਹੈ। 2 ਸਤੰਬਰ ਤੋਂ ਪੰਜਾਬ ਵਿਧਾਨ ਸਭਾ ਦਾ ਮੌਨਸੂਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ। ਮਾਨ ਸਰਕਾਰ ਦੇ ਵੱਲੋਂ ਇਹ ਸੈਸ਼ਨ ਕੇਵਲ 3 ਦਿਨ ਦਾ ਹੀ ਰੱਖਿਆ ਗਿਆ ਹੈ, ਜਿਸ ਦੇ ਵਿੱਚ ਪਹਿਲੇ ਦਿਨ ਤਾਂ ਕੇਵਲ ਸ਼ਰਧਾਂਜਲੀਆਂ ਹੀ ਦਿੱਤੀਆਂ ਜਾਂਦੀਆਂ ਨੇ ਤੇ ਦੂਸਰੇ ਅਤੇ ਤੀਸਰੇ ਦਿਨ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਬਿੱਲ ਨੇ ਉਹ ਪਾਸ ਕੀਤੇ ਜਾਣਗੇ ਤੇ ਜਿਸ ਤੋਂ ਬਾਅਦ ਇਹ ਵਿਧਾਨ ਸਭਾ ਦਾ ਸੈਸ਼ਨ ਮੁਲਤਵੀ ਕਰ ਦਿੱਤਾ ਜਾਵੇਗਾ। ਹੁਣ ਇੱਥੇ ਸਵਾਲ ਇਹ ਉਠਾਏ ਜਾ ਰਹੇ ਨੇ ਕਿ ਪੰਜਾਬ ਵਿਧਾਨ ਸਭਾ ਦੇ ਜਿਹੜੇ ਐਮਐਲਏ ਨੇ, ਲੋਕਾਂ ਨੇ ਚੁਣ ਕੇ ਆਪਣੇ ਨੁਮਾਇੰਦੇ ਭੇਜੇ ਨੇ, ਉਹਨਾਂ ਨੇ ਆਪਣੇ ਮੁੱਦੇ ਕਿੱਥੇ ਰੱਖਣੇ ਨੇ, ਕਿਹੜਾ ਸਮਾਂ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ? ਤੇ ਇਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਫੇਸਬੁੱਕ ਤੇ ਲਾਈਵ ਹੋ ਕੇ ਮਾਨ ਸਰਕਾਰ ਦੀ ਲਾਹ ਵੀ ਕੀਤੀ ਹੈ ਤੇ ਨਾਲ ਹੀ ਅਖਬਾਰ ਦੇ ਵਿੱਚ ਲੱਗੀ ਉਹ ਵੀ ਖਬਰ ਦਿਖਾ ਦਿੱਤੀ ਹੈ, ਜਿਸ ਮੌਕੇ ਆਮ ਆਦਮੀ ਪਾਰਟੀ ਨੇ ਇਹ ਮੰਗ ਕੀਤੀ ਸੀ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਘੱਟੋ ਘੱਟ 15 ਦਿਨਾਂ ਦਾ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਦੇ ਹੱਕ ਦੇ ਵਿੱਚ ਖੜਦੇ ਵੀ ਦਿਖਾਈ ਦਿੱਤੇ ਨੇ। ਦਰਅਸਲ ਬੀਤੇ ਦਿਨੀ ਕੁੰਵਰ ਵਿਜੇ ਪ੍ਰਤਾਪ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੂੰ ਮਿਲ ਕੇ ਇੱਕ ਚਿੱਠੀ ਸੌਂਪੀ ਸੀ, ਜਿਸ ਦੇ ਵਿੱਚ ਤਿੰਨ ਮੰਗਾਂ ਉਹਨਾਂ ਦੇ ਵੱਲੋਂ ਵਿਧਾਨ ਸਭਾ ਦੇ ਸਪੀਕਰ ਕੋਲ ਰੱਖੀਆਂ ਗਈਆਂ ਸਨ ਕਿ ਇਸ ਵਾਰ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋਣਾ ਹੈ, ਉਸ ਦੇ ਵਿੱਚ ਇਹ ਤਿੰਨ ਮੰਗਾਂ ਮੇਰੇ ਵੱਲੋਂ ਉਠਾਉਣੀਆਂ ਨੇ ਤੇ ਮੈਨੂੰ ਵਾਧੂ ਸਮਾਂ ਦਿੱਤਾ ਜਾਵੇ, ਜਿਸ ਦੇ ਵਿੱਚ ਬਰਗਾੜੀ ਬੇਅਦਬੀ ਦਾ ਮਾਮਲਾ, ਫਸਲਾਂ ਤੇ ਘੱਟੋ ਘੱਟ ਐਮਐਸਪੀ ਅਤੇ ਹੋਰ ਕਿਸਾਨੀ ਨਾਲ ਜੁੜੇ ਮੁੱਦੇ ਅਤੇ ਅੰਮ੍ਰਿਤਸਰ ਦਾ ਸੀਵਰ ਓਵਰਫਲੋ ਅਤੇ ਥਾਂ ਥਾਂ ਪਏ ਕੂੜੇ ਦੇ ਢੇਰ ਨੂੰ ਲੈ ਕੇ ਇਹਨਾਂ ਤਿੰਨ ਮੁੱਦਿਆਂ ਉੱਤੇ ਬੋਲਣ ਦੇ ਲਈ ਘੱਟੋ ਘੱਟ 40 ਮਿੰਟ ਦਾ ਸਮਾਂ ਮੰਗਿਆ ਸੀ। ਪਰ ਕੁੰਵਰ ਵਿਜੇ ਪ੍ਰਤਾਪ ਦੀ ਵੀ ਇਹ ਮੰਗ ਹੁਣ ਪੂਰੀ ਹੁੰਦੀ ਦਿਖਾਈ ਨਹੀਂ ਦੇ ਰਹੀ ਹੈ। ਇਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਮਾਨ ਸਰਕਾਰ ਦੀ ਰੱਜ ਕੇ ਲਾਹ ਪਾ ਕੀਤੀ ਹੈ।
ਦੋਸਤੋ, ਆਪਾਂ ਸਭ ਜਾਣਦੇ ਹਾਂ ਕਿ ਜਮਹੂਰੀਅਤ ਵਿੱਚ ਪਾਰਲੀਮੈਂਟ ਤੇ ਵਿਧਾਨ ਸਭਾ ਸਭ ਤੋਂ ਵੱਡੇ ਤੇ ਤਾਕਤਵਰ ਥੰਮ੍ਹ ਗਿਣੇ ਗਏ ਨੇ, ਜਿੱਥੇ ਲੋਕਾਂ ਦੀਆਂ ਗੱਲਾਂ ਉਠਾਈਆਂ ਜਾ ਸਕਦੀਆਂ। ਲੇਕਿਨ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵਾ ਕਿ ਆਮ ਆਦਮੀ ਪਾਰਟੀ ਜਿਹੜੀ ਬਦਲਾਓ ਬਦਲਾਓ, ਮਤਲਬ ਬਦਲਾਓ ਦਾ ਤਾਂ ਫਾਇਦਾ ਹੁੰਦਾ ਨਾ ਕਿ ਆਪਾਂ ਚੰਗੇ ਵਾਸਤੇ ਬਦਲਾਓ ਕਰਨਾ ਵਾ। ਬਾਕੀ ਗੱਲਾਂ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਹੈਗੇ, ਜਿਹੜੀਆਂ ਗੱਲਾਂ ਤੋਂ ਮੁੱਕਰੇ, ਮੈਂ ਛੱਡ ਦਿੰਦਾ ਵਾ। ਲੇਕਿਨ ਜਿਹੜਾ ਵਿਧਾਨ ਸਭਾ ਦੇ ਸੈਸ਼ਨ ਬੁਲਾਉਣ ਦਾ ਮਸਲਾ ਸੀਗਾ, ਇਹਨਾਂ ਨੇ ਵਿਧਾਨ ਸਭਾ ਦੇ ਇਸ ਅਹਿਮ ਪਲੇਟਫਾਰਮ ਨੂੰ, ਜਿੱਥੇ ਅਸੀਂ ਲੋਕਾਂ ਦੇ ਮੁੱਦੇ ਚੱਕਣੇ ਨੇ, ਕਿਸਾਨਾਂ ਦੇ, EMPLOYEES ਦੇ, ਦਲਿਤਾਂ ਦੇ, ਉਹਨੂੰ ਬਿਲਕੁਲ ਤਹਿਸ ਨਹਿਸ ਕਰਕੇ ਰੱਖਤਾ। ਇਹ ਉਹੀ ਪਾਰਟੀ ਆ ਜਿਹੜੀ ਆਪ ਖੁਦ ਜਦੋਂ ਆਪੋਜੀਸ਼ਨ ਸੀਗੇ, ਇਹ ਸਪੀਕਰ ਨੂੰ ਬਾਰ-ਬਾਰ ਮਿਲਦੇ ਸੀ, ਪ੍ਰੈਸ ਕਾਨਫਰੰਸ ਕਰਦੇ ਸੀਗੇ ਕਿ ਬੜੇ ਛੋਟੇ ਇਜਲਾਸ ਬੁਲਾਉਂਦੀ ਜੀ Congress ਸਰਕਾਰ ਜਾਂ ਮਗਰਲੀਆਂ ਅਕਾਲੀ ਸਰਕਾਰਾਂ, ਇਹ ਵਧਾ ਕੇ 15 ਦਿਨ ਹੋਣੇ ਚਾਹੀਦੇ ਆ ਜੀ, ਕਿਉਂਕਿ 70 ਲੱਖ ਰੁਪਇਆ ਇੱਕ ਦਿਨ ਦੇ ਸੈਸ਼ਨ ਦਾ ਖਰਚਾ ਆਉਂਦਾ ਉਦੋਂ। 2021 ਦਾ ਬਿਆਨ ਮੈਂ ਤੁਹਾਨੂੰ ਦਿਖਾਉਣਾ ਇਹਨਾਂ ਦਾ। ਲੇਕਿਨ ਖੁਦ ਕੀ ਕਰ ਰਹੇ ਨੇ ਇਹਨਾਂ ਨੇ? ਪਿਛਲਾ ਇਜਲਾਸ ਜਿਹੜਾ ਸੀ ਬਜਟ ਦਾ, ਉਹ ਸਿਰਫ 7 ਦਿਨ ਦਾ ਇਜਲਾਸ ਸੀਗਾ, 7 ਸਿਟਿੰਗਸ, 7 ਦਿਨ ਨਹੀਂ, 7 ਸਿਟਿੰਗਸ। 6 ਮਹੀਨੇ ਬਾਅਦ, ਕਿਉਂਕਿ ਕਨਸਟੀਟਿਊਸ਼ਨ ਆਬਲੀਗੇਸ਼ਨ ਹੈ, ਸੰਵਿਧਾਨ ਦੀ ਇਹ ਇੱਕ ਜ਼ਰੂਰਤ ਹੈ ਕਿ ਹਰ ਸਰਕਾਰ ਨੂੰ 6 ਮਹੀਨੇ ਦੇ ਵਿੱਚ ਵਿੱਚ ਸਦਨ ਦੀ ਬੈਠਕ ਬੁਲਾਉਣੀ ਪਵੇਗੀ। ਬਸ ਉਸੇ ਹੀ ਬੈਠਕ ਨੂੰ ਬੁਲਾਉਣ ਵਾਸਤੇ ਆਹ ਤੁਸੀਂ ਦੇਖ ਲਓ, ਇਹਨਾਂ ਨੇ ਬਹੁਤ ਨਾਮ ਮਾਤਰ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ 2 ਸਤੰਬਰ ਤੋਂ ਲੈ ਕੇ 4 ਸਤੰਬਰ ਤੱਕ। ਔਰ ਅਗਰ ਤੁਸੀਂ ਇੱਥੇ ਗੌਰ ਕਰੋਗੇ, ਜਿਹੜਾ 2 ਸਤੰਬਰ ਕੱਲ੍ਹ ਜਦੋਂ ਅਸੀਂ ਮਿਲਣਾ ਦੁਪਹਿਰੇ 2 ਵਜੇ, ਸਿਰਫ ਓਬਿਚੁਰੀਜ਼, ਭਾਵ ਕਿ ਜਿਹੜੇ ਲੋਕ ਗੁਜ਼ਰ ਚੁੱਕੇ ਨੇ ਉਹਨਾਂ ਨੂੰ ਸ਼ਰਧਾਂਜਲੀ ਦੇ ਕੇ 10-15 ਮਿੰਟ ਦਾ ਇਜਲਾਸ ਕਰਕੇ ਉੱਠ ਜਾਣਾ। ਔਰ ਜਦੋਂ ਇਹ ਆਪੋਜੀਸ਼ਨ ਸੀ, ਕੀ ਕਹਿੰਦੇ ਹੁੰਦੇ ਸੀ? ਆਹ ਦੇਖੋ ਤੁਸੀਂ, ਇਹ ਇੰਡੀਅਨ ਐਕਸਪ੍ਰੈਸ ਦੀ ਖਬਰ ਹੈ, 2021 ਨਵੰਬਰ ਦੀ ਹੈ ਜੀ, ਕਿ ਇਜਲਾਸ ਜਿਹੜਾ ਵਾ ਉਹ ਘੱਟੋ ਘੱਟ 15 ਦਿਨ ਵਧਾਇਆ ਜਾਵੇ। ਔਰ ਇਹੀ ਹਰਪਾਲ ਚੀਮਾ ਜਿਹੜਾ ਹੁਣ ਫਾਈਨੈਂਸ ਮਿਨਿਸਟਰ ਹੈ, ਇਹ ਕੀ ਲਿਖ ਰਿਹਾ ਵਾ ਕਿ ਇਹਨਾਂ ਨੇ ਕੋਝਾ ਮਜ਼ਾਕ ਕਰਤਾ ਵਿਧਾਨ ਸਭਾ ਦਾ। ਇੱਕ ਦਿਨ ਦਾ 70 ਲੱਖ ਰੁਪਈਆ ਖਰਚਾ ਆਉਂਦਾ ਪੰਜਾਬ ਵਿਧਾਨ ਸਭਾ ਨੂੰ ਚਲਾਉਣ ਲਈ 21 ਵਿੱਚ ਆ। ਹੁਣ ਕੀ ਕਹਿੰਦੇ ਕਿ ਹੁਣ ਤਾਂ ਖਰਚਾ ਹੋਰ ਵੀ ਵਧ ਗਿਆ ਹੋਵੇਗਾ, 3 ਸਾਲ ਆਪਣੇ ਹੋਰ ਹੋ ਗਏ ਨੇ। ਲੇਕਿਨ ਸੈਸ਼ਨ ਬੁਲਾਇਆ ਸਿਰਫ 3 ਦਿਨ ਦਾ। ਔਰ ਮੈਂ ਗੱਲ ਕਰ ਰਿਹਾ ਸੀਗਾ, ਇਹਦੇ ਚ ਪਹਿਲੇ ਦਿਨ ਸ਼ਰਧਾਂਜਲੀ, ਫਿਰ ਅੱਗੇ ਕੀ ਹੈਗਾ? ਲੈਜਿਸਲੇਟਿਵ ਬਿਜ਼ਨਸ 3 ਤਰੀਕ ਨੂੰ ਤੇ 4 ਨੂੰ ਲੈਜਿਸਲੇਟਿਵ ਬਿਜ਼ਨਸ ਕਰਕੇ ਸਦਨ ਨੂੰ ਸਾਈਨ ਡਾਏ ਉਠਾ ਦਿੱਤਾ ਜਾਵੇਗਾ। ਜਿਹੜਾ ਲੈਜਿਸਲੇਟਿਵ ਬਿਜ਼ਨਸ ਵੀ ਆ, ਉਹ ਕੀ ਹੁੰਦਾ ਕਿ ਕੋਈ ਅਮੈਂਡਮੈਂਟ ਕਰਨੀ, ਕੋਈ ਕਾਨੂੰਨ ਬਣਾਉਣਾ, ਕੋਈ ਬਿੱਲ ਲੈ ਕੇ ਆਉਣਾ। ਹੁਣ ਸਾਨੂੰ ਜਿਹੜੇ ਬਿੱਲ ਨੇ ਉਹ ਪਰਸੋਂ 3 ਤਾਰੀਖ ਨੂੰ ਜਿੱਦਣ ਲੈਜਿਸਲੇਟਿਵ ਬਿਜ਼ਨਸ ਹੋਵੇਗਾ, 10 ਵਜੇ ਅਸੀਂ ਇਕੱਠੇ ਹੋਵਾਂਗੇ, ਸਾਡੇ ਮੇਜ਼ ਤੇ ਉਦਣ ਬਿੱਲ ਆਉਣਾ ਉਸ ਵੇਲੇ ਜਦੋਂ ਬਿੱਲ ਪਾਸ ਕਰਨ ਦਾ ਟਾਈਮ ਆ ਗਿਆ। ਤੇ ਜਿਹੜਾ 4 ਵਾਲਾ ਵੀ ਉਹ 4 ਨੂੰ ਸਵੇਰੇ ਰੱਖਣਗੇ। ਤੁਸੀਂ ਦੱਸੋ, ਕੋਈ ਅਸੀਂ ਕੰਪਿਊਟਰਸ ਆ ਜੇ ਕਿ ਅਸੀਂ ਐਡਾ ਵੱਡੀ ਅਮੈਂਡਮੈਂਟ ਜਾਂ ਕੋਈ ਬਿੱਲ ਦਾ ਕਾਨੂੰਨ ਉਸੇ ਵਕਤ 5-7 ਮਿੰਟ ਵਿੱਚ ਕਾਗਜ਼ ਦੇ ਕੇ ਤੇ ਅਸੀਂ ਬਹਿਸ ਕਰ ਸਕਦੇ ਹਾਂ? ਔਰ ਇਹ ਬਿਲਕੁਲ ਇਨ ਬਿਨ ਗੱਲਾਂ ਇਹੀ ਆਪ ਕਰਦੇ ਰਹੇ ਨੇ। ਇੱਕ ਵਾਰ ਨਹੀਂ, ਸਪੀਕਰ ਨੂੰ ਬਾਰ-ਬਾਰ ਅਮਨ ਅਰੋੜਾ ਉਸ ਵਕਤ ਹਰਪਾਲ ਚੀਮਾ ਦੇ ਨਾਲ ਸਾਰੇ ਐਮਐਲਏ ਜਾ ਕੇ ਕਿ ਜੀ ਬਹੁਤ ਜਿਹੜਾ ਪੰਜਾਬ ਵਿਧਾਨ ਸਭਾ ਜੀ ਦਾ ਇਹਨੂੰ ਬੜਾ ਬਰਬਾਦ ਕਰਤਾ ਜੀ ਇਹਨਾਂ ਨੇ, ਇਹਦੇ ਤੇ ਲੋਕਾਂ ਦੀ ਗੱਲਾਂ ਨਹੀਂ ਹੋਣ ਦਿੰਦੇ। ਆਹ ਦੇਖੋ ਤੁਸੀਂ, ਇਹਨਾਂ ਦਾ ਆਪਣਾ ਐਮਐਲਏ ਆ, ਬੜਾ ਅੱਛਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨੇ ਆਪਣੀ ਸੋਸ਼ਲ ਮੀਡੀਆ ਦੇ ਉੱਤੇ 1 ਅਗਸਤ ਦੀ ਪੋਸਟ ਪਾਈ ਹੈ ਹੁਣੇ। ਔਰ ਉਹਨਾਂ ਨੇ ਕਿੰਨੇ ਮੁੱਦੇ ਉਹਨਾਂ ਨੇ ਗਿਣਾਏ ਨੇ, ਸਪੀਕਰ ਨੂੰ ਮਿਲੇ ਜਾ ਕੇ। ਉਹਨਾਂ ਦੀ ਇਸ ਪੋਸਟ ਦੇ ਨਾਲ ਤਸਵੀਰ ਆ ਕੁਲਤਾਰ ਸਿੰਘ ਸੰਧਵਾਂ ਦੀ ਦੇ ਨਾਲ ਖੜੇ ਆ। ਉਹ ਕਹਿੰਦੇ, ਮੈਂ ਚਾਹੁੰਦਾ ਵਾਂ ਕਿ ਘੱਟੋ ਘੱਟ ਸੈਸ਼ਨ ਜਿਹੜਾ ਹੈਗਾ ਨਾ, ਉਹਨੂੰ ਵਧਾ ਕੇ ਬਹਿਸ ਵਾਸਤੇ ਰੱਖਿਆ ਜਾਵੇ ਔਰ ਇਹਦੇ ਚ ਅਸੀਂ ਬਰਗਾੜੀ ਦਾ ਇਸ਼ੂ ਉਠਾਉਣਾ ਚਾਹੁੰਦੇ, ਬੇਅਦਬੀਆਂ ਦਾ। ਉਹ ਤੁਹਾਨੂੰ ਪਤਾ ਕਿ ਲਗਾਤਾਰ ਇਸ ਮਸਲੇ ਦੇ ਉੱਤੇ ਬੜੇ ਬੇਬਾਕੀ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਬੋਲ ਰਹੇ। ਬਹਿਬਲ ਕਲਾਂ ਦੀ ਗੋਲੀ ਕਾਂਡ ਦਾ ਮਸਲਾ ਚਾਹੁੰਦੇ ਆ ਔਰ ਇਸ ਤਰ੍ਹਾਂ ਨਾਲ ਮਿਨੀਮਮ ਸਪੋਰਟ ਪ੍ਰਾਈਸ ਤੇ ਜਿਹੜੇ ਕਿਸਾਨਾਂ ਦੇ ਕਰਜ਼ੇ, ਮੈਂ ਉਹਦੇ ਤੇ ਗੱਲ ਕਰਨਾ ਚਾਹੁੰਦਾ। ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਦੀ ਸੀਵਰੇਜ ਦੇ ਪਾਣੀ ਦੇ ਮਸਲੇ ਦੀ ਤੇ ਜਿਹੜਾ ਗਾਰਬੇਜ ਕਲੈਕਸ਼ਨ ਹੈਗਾ, ਕੂੜਾ ਹੈ ਸਾਰੇ ਸ਼ਹਿਰ ਦਾ, ਉਹਦੀ ਗੰਦਗੀ ਦਾ ਮਸਲਾ ਉਠਾਉਣਾ ਸੀ। ਇਹ ਤਾਂ ਇੱਕ ਐਮਐਲਏ ਦੀ ਡਿਮਾਂਡ ਹੈ ਨਾ। 117 ਐਮਐਲਏਜ਼ ਨੇ, ਤੁਸੀਂ ਅੰਦਾਜ਼ਾ ਲਾਓ ਕਿ 117 ਐਮਐਲਏਜ਼ ਅਗਰ ਆਪਣੀ ਗੱਲ ਰੱਖਣਾ ਚਾਹਣ ਤੇ ਕੀ ਡੇਢ ਦਿਨ ਦੇ ਸੈਸ਼ਨ ਵਿੱਚ, ਇੱਕ ਤਾਂ ਆਪਾਂ ਸ਼ਰਧਾਂਜਲੀ ਚ ਕੱਟਦੇ ਉਹਨਾਂ 70-80 ਲੱਖ ਰੁਪਇਆ, ਕਰੋੜ ਰੁਪਇਆ ਖੂਹ ਖਾਤੇ ਪਾਤਾ ਇਹਨਾਂ ਨੇ ਕੱਲ੍ਹ ਦਾ ਸਮਝ ਲਓ, ਤੇ ਕੀ 2 ਦਿਨ ਜਿਹੜੇ ਬਕਾਇਆ ਨੇ ਉਹਦੇ ਵਿੱਚ 117 ਐਮਐਲਏ ਆਪਣੀ ਗੱਲ ਕਹਿ ਸਕਦੇ ਨੇ? ਔਰ ਮੈਂ ਤੁਹਾਡੇ ਸਾਹਮਣੇ ਆ, ਮੈਂ ਹਰ ਸੈਸ਼ਨ ਵਿੱਚ ਘੱਟੋ ਘੱਟ ਨਹੀਂ ਤਾਂ 35-40 ਸਵਾਲ ਦਿੰਦਾ ਵਾਂ ਔਰ ਮੈਂ ਉਹਦੇ ਵਿੱਚ ਜਿਹੜੇ ਮੋਸ਼ਨਸ ਪੇਸ਼ ਕਰਦਾ ਵਾਂ। ਮੇਰਾ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਕਿ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਨਾ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਹਿਮਾਚਲ ਪ੍ਰਦੇਸ਼ ਦੇ ਕਾਨੂੰਨ ਦੀ ਤਰਜ਼ ਤੇ ਉਹਨਾਂ ਨੂੰ ਜ਼ਮੀਨ ਨਾ ਲੈਣ ਦਿੱਤੀ ਜਾਵੇ, ਉਹਨਾਂ ਨੂੰ ਸਰਕਾਰੀ ਨੌਕਰੀ ਨਾ ਦਿੱਤੀਆਂ ਜਾਣ, ਉਹਨਾਂ ਨੂੰ ਜਿਹੜਾ ਹੈ ਵੋਟਰ ਨਾ ਬਣਾਇਆ ਜਾਵੇ। ਇਹ ਗੱਲ ਮੈਂ 2023 ਜਨਵਰੀ ਦਾ ਇਹ ਬਿੱਲ ਉੱਥੇ ਪ੍ਰਾਈਵੇਟ ਮੈਂਬਰਸ ਬਿੱਲ ਕੁਲਤਾਰ ਸੰਧਵਾਂ ਨੂੰ ਮਿਲ ਕੇ ਦਿੱਤਾ ਹੋਇਆ, ਕੋਈ ਉਹਦੇ ਤੇ ਮਸਲਾ ਨਹੀਂ ਗਾ। ਔਰ ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ, ਇਹਨਾਂ ਦੇ ਆਪਣੇ ਐਮਐਲਏ ਨੇ ਪਿਛਲੇ ਦਿਨਾਂ 'ਚ, ਗੁਰਪ੍ਰੀਤ ਸਿੰਘ ਗੋਗੀ ਨੇ, ਜਿਹੜੇ ਮੈਂ ਕਹਿੰਦਾ ਕਿ ਬੜਾ ਗੈਰਤਮੰਦ ਐਮਐਲਏ ਆ, ਜਦੋਂ ਉਹਨੇ ਮਸਲਾ ਉਠਾਇਆ ਜਾ ਕੇ ਬੁੱਢੇ ਦਰਿਆ ਦਾ ਕਿ ਸਾਰਾ ਮਾਲਵਾ ਜਿਹੜਾ ਹੈ, ਜਦੋਂ ਸਾਰੇ ਲੁਧਿਆਣੇ ਸ਼ਹਿਰ ਦੀ ਇੰਡਸਟਰੀਅਲ ਪੋਲਿਊਸ਼ਨ ਜਾ ਕੇ ਬੁੱਢਾ ਦਰਿਆ ਰਾਹੀਂ ਸਤਲੁਜ ਵਿੱਚ ਜਾ ਕੇ ਪੈਂਦੀ ਆ, ਉਹ ਕਾਲਾ ਜ਼ਹਿਰ ਵਾਲਾ ਪਾਣੀ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਲੋਕੀ ਵਾਟਰ ਵਰਕਸ ਵਿੱਚ ਪੀਣ ਵਾਲੇ ਪਾਣੀ ਵਾਸਤੇ ਇਸਤੇਮਾਲ ਕਰਦੇ ਆ। ਕੈਂਸਰ ਵੱਧ ਰਿਹਾ ਵਾ, ਬਿਮਾਰੀਆਂ ਵੱਧ ਰਹੀਆਂ ਨੇ, ਕੋਹੜ ਵੱਧ ਰਿਹਾ ਹੈ। ਤੇ ਗੁਰਪ੍ਰੀਤ ਸਿੰਘ ਗੋਗੀ ਨੇ ਆਪਣੇ ਬਣਾਏ ਸਰਕਾਰ ਦਾ ਨੀਂਹ ਪੱਥਰ 2022 ਵਿੱਚ ਭਗਵੰਤ ਸਿੰਘ ਮਾਨ ਨੇ ਲੁਧਿਆਣੇ 650 ਕਰੋੜ ਰੁਪਇਆ ਅਸੀਂ ਲਾਵਾਂਗੇ, ਨੀਂਹ ਪੱਥਰ ਰੱਖਿਆ ਕਿ ਬੁੱਢਾ ਦਰਿਆ ਸਾਫ਼ ਕਰਾਂਗੇ। ਗੁਰਪ੍ਰੀਤ ਸਿੰਘ ਗੋਗੀ ਨੇ ਉਹ ਨੀਂਹ ਪੱਥਰ ਖੁਦ ਹੀ ਤੋੜ ਦਿੱਤਾ। ਉਹਨੇ ਕਿਹਾ ਕਿ ਸ਼ਾਇਦ 90% ਪੈਸਾ 650 ਕਰੋੜ ਚੋਂ ਸਰਕਾਰ ਖਰਚ ਚੁੱਕੀ ਹੈ, ਲੇਕਿਨ ਉਹਨੇ ਦਿਖਾਤਾ ਕਿ ਸਾਰਾ ਪਾਣੀ ਜਿਹੜਾ ਉਹ ਬਿਲਕੁਲ ਜ਼ਹਿਰੀਲਾ ਤੇ ਕਾਲਾ ਬੁੱਢੇ ਦਰਿਆ ਦਾ, ਇੱਕ ਨਵੇਂ ਪੈਸੇ ਦਾ ਉਹਦੇ 'ਚ ਕੋਈ ਚੇਂਜ ਨਹੀਂ ਆਈ। That ਮੀਨ ਸਾਡਾ ਲਗਭਗ ਸਮਝ ਲਓ 600 ਕਰੋੜ ਰੁਪਈਆ ਡਾਊਨ ਦਾ ਡਰੇਨ ਗਿਆ, ਵੇਸਟ ਗਿਆ। ਇਸ ਮਸਲੇ ਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਗੱਲ ਕਰਨੀ ਸੀ, ਕਿਉਂਕਿ ਬਹੁਤ ਸਾਰੇ ਐਕਟਿਵਿਸਟ ਨੇ ਜਿਹੜੇ ਮੱਤੇਵਾੜੇ ਵਾਲਾ ਜਿਹੜਾ ਵਾਤਾਵਰਣ ਪ੍ਰੇਮੀ ਲੋਕਾਂ ਨੇ ਪਿਛਲੇ ਦਿਨਾਂ 'ਚ ਇਕੱਠ ਕੀਤਾ, ਉਹਨਾਂ ਨੇ ਅਲਟੀਮੇਟਮ ਦਿੱਤਾ ਗਵਰਨਮੈਂਟ ਨੂੰ ਕਿ ਅਸੀਂ ਜੇ ਤੁਸੀਂ ਬੁੱਢਾ ਦਰਿਆ ਸਾਫ਼ ਨਾ ਕੀਤਾ ਤੇ ਅਸੀਂ ਉੱਤੇ ਕਰ। ਸਾਡੇ ਐਸਸੀ ਸਕਾਲਰਸ਼ਿਪ ਹੈ ਬੱਚਿਆਂ ਦੀ, 933 ਕਰੋੜ ਰੁਪਈਆ ਪੰਜਾਬ ਸਰਕਾਰ ਇਸ ਕਰਕੇ ਇਸਤੇਮਾਲ ਨਹੀਂ ਕਰ ਸਕਦੀ ਕੇਂਦਰ ਦਾ, ਕਿਉਂਕਿ 250 ਕਰੋੜ ਰੁਪਈਆ ਆਪਣੀ ਮੈਚਿੰਗ ਗ੍ਰਾਂਟ ਨਹੀਂ ਪਈ। ਬਹੁਤ ਸਾਰੀਆਂ ਭਰਤੀਆਂ ਜਿਹੜੀਆਂ ਸਬ ਇੰਸਪੈਕਟਰਸ ਦੀਆਂ, ਹੌਲਦਾਰਾਂ ਦੀਆਂ, ਸ਼ਾਇਦ ਫਾਇਰ ਬ੍ਰਿਗੇਡ ਵਾਲਿਆਂ ਦੇ ਇਸ਼ੂਜ਼ ਨੇ, ਬਹੁਤ ਸਾਰੇ ਇਸ਼ੂਜ਼ ਜਿਹੜੇ ਨੇ ਉਹਨਾਂ ਦੀਆਂ ਜਿਹੜੀਆਂ ਨਿਯੁਕਤੀ ਪੱਤਰ ਨੇ ਉਹ ਲਟਕ ਰਹੇ ਨੇ ਹਵਾ ਦੇ ਵਿੱਚ, EMPLOYEES ਦੀਆਂ ਗੱਲਾਂ ਕਰਨ ਵਾਲੀਆਂ ਸੀਗੀਆਂ। ਔਰ ਜਿੱਦਾਂ ਮੈਂ ਕਿਹਾ ਕਿ ਬੇਅਦਬੀ ਦਾ ਮਸਲਾ ਬਹੁਤ ਇੰਪੋਰਟੈਂਟ ਹੈ। ਡੇਰਾ ਸੱਚਾ ਸੌਦਾ ਦਾ ਜਿਹੜਾ ਸਾਧ ਹੈ, ਉਹਦੇ ਖਿਲਾਫ ਜਿਹੜੀ 295 ਏ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਸੀ, ਉਹ ਪਿਛਲੇ 2 ਸਾਲ ਤੋਂ ਭਗਵੰਤ ਮਾਨ ਆਪਣੇ ਮੇਜ਼ ਦੇ ਉੱਤੇ ਦੱਬ ਕੇ ਬੈਠਾ ਹੋਇਆ। ਅਸੀਂ ਗੱਲ ਉੱਥੇ ਕਰਨਾ ਚਾਹੁੰਦੇ ਹਾਂ। ਔਰ ਜਿੰਨੀਆਂ ਟ੍ਰਾਇਲ ਸੀਗੀਆਂ, ਉਹ ਸਾਰੀਆਂ ਉਹਨਾਂ ਨੇ ਫਰੀਦਕੋਟ ਦੀ ਅਦਾਲਤਾਂ ਵਿੱਚੋਂ ਟ੍ਰਾਂਸਫਰ ਕਰਾ ਲਈਆਂ ਚੰਡੀਗੜ੍ਹ ਨੂੰ ਔਰ ਉਹਨਾਂ ਤੇ ਉਹਨੂੰ ਸਟੇ ਕਰਾਤਾ। ਤੇ ਆਪਾਂ ਛੋਟੀ ਛੋਟੀ ਗੱਲ ਵਾਸਤੇ ਸੁਪਰੀਮ ਕੋਰਟ ਵਿੱਚ ਜ਼ਮਾਨਤਾਂ ਕੈਂਸਲ ਕਰਾਉਣ ਲਈ, ਮੇਰੀ ਜ਼ਮਾਨਤ ਕੈਂਸਲ ਕਰਾਉਣ ਲਈ 50 ਲੱਖ ਰੁਪਏ ਦਾ ਇੱਕ ਦਿਨ ਦਾ ਵਕੀਲ ਖੜਾ ਕੀਤਾ ਸੀ, ਦੋ ਖੜੇ ਕੀਤੇ ਸੀ। ਕਰੋੜਾਂ ਰੁਪਏ ਤੁਸੀਂ ਬਰਬਾਦ ਕਰਦੇ, ਲੇਕਿਨ ਬੇਅਦਬੀ ਦੀ ਟ੍ਰਾਇਲ ਨੂੰ ਅੱਗੇ ਲਿਜਾਣ ਵਾਸਤੇ ਤੁਸੀਂ ਸੁਪਰੀਮ ਕੋਰਟ ਵਿੱਚ ਕੋਈ SLP file ਨਹੀਂ ਕੀਤੀ, ਕੋਈ ਪਟੀਸ਼ਨ ਫਾਈਲ ਨਹੀਂ ਕੀਤੀ। ਇਹਦਾ ਮਤਲਬ ਤੁਸੀਂ ਸਿੱਧਾ ਸਿੱਧਾ ਡੇਰਾ ਸੱਚਾ ਸੌਦਾ ਦੇ ਅਪਰਾਧੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਕਰਨ ਦਾ ਉਹਨਾਂ ਨੂੰ ਲਾਹਾ ਦੇ ਰਹੇ ਹੋ। ਬਹਿਬਲ ਕਲਾਂ ਦੇ ਕਾਤਲਾਂ ਨੂੰ ਤੁਸੀਂ ਛੋਟ ਦੇ ਰਹੇ ਹੋ। ਡਰੱਗਸ ਦੀ ਗੱਲ ਕਰਨੀ ਪੰਜਾਬ ਦੇ ਵਿੱਚ ਅਸੀਂ, ਤੁਸੀਂ ਦੇਖ ਰਹੇ ਹੋ, ਉਦੋਂ ਤਾਂ ਚਲੋ ਭਗਵੰਤ ਮਾਨ ਨੇ ਸ਼ੀਸ਼ੇ ਮੂਹਰੇ ਖੜ ਕੇ ਕਹਿ ਦਿੱਤਾ ਜੀ ਕਿ ਗੱਲ ਹੀ ਕੋਈ ਨਹੀਂ, ਅਸੀਂ ਨਸ਼ਾ ਜਿਹੜਾ ਹੈ ਉਹ ਬਸ ਅਗਲੀ ਅਗਸਤ ਤੱਕ ਜਾਂ ਪਤਾ ਨਹੀਂ ਅਗਲੀ 26 ਜਨਵਰੀ ਤੱਕ ਖਤਮ ਕਰ ਦਿਆਂਗੇ। ਐਲਾਨਾਂ ਨਾਲ ਥੋੜ੍ਹਾ ਖਤਮ ਹੋ ਸਕਦੀਆਂ। ਤੁਸੀਂ ਉਹਦੇ ਵਾਸਤੇ 2.5 ਸਾਲ ਵਿੱਚ ਕੀ ਕਾਰਗੁਜ਼ਾਰੀ ਕੀਤੀ ਹੈ? 2.5 ਸਾਲ ਵਿੱਚ ਤੁਸੀਂ ਕੀ ਐਫਰਟਸ ਕਰਕੇ ਇਹਨੂੰ ਜੜ੍ਹੋਂ ਪੱਟਣ ਦੀ ਕੋਸ਼ਿਸ਼ ਕੀਤੀ ਹੈ? ਸਿਰਫ NDPS ਦੇ ਪਰਚੇ ਕਰਕੇ ਸੈਂਕੜੇ ਹਜ਼ਾਰਾਂ ਬੰਦੇ ਜੇਲ੍ਹਾਂ 'ਚ ਧੱਕਤੇ, ਇਹ ਤਾਂ ਕੋਈ ਇਨਸਾਫ ਨਹੀਂਗਾ। ਔਰ ਜਿੱਦਣ ਇਹ 15 ਅਗਸਤ ਨੂੰ ਦਿਖਾ ਰਿਹਾ ਸੀਗਾ ਕਿ ਮੈਂ ਨਸ਼ੇ ਖਤਮ ਕਰ ਦੇਣੇ 26 ਜਨਵਰੀ ਤੱਕ, ਉਦਣ ਇੱਕ ਡਾਕਟਰ ਗਿੱਲ ਨੇ, ਚਮਕੌਰ ਸਾਹਿਬ ਹੈ ਸ਼ਾਇਦ ਉਹਨਾਂ ਦਾ ਹਸਪੀਟਲ, ਉਹਨਾਂ ਨੇ ਇੱਕ ਨੌਜਵਾਨ ਦੀ ਜਿਸਮ ਦਿਖਾਤਾ ਛਲਨੀ, ਜਿੱਦਾਂ ਗੋਲੀਆਂ ਨਾਲ ਛਲਨੀ ਹੋਇਆ ਹੁੰਦਾ ਨਾ, ਟੀਕੇ ਲਾ ਲਾ ਕੇ, ਟੀਕੇ ਲਾ ਲਾ ਕੇ ਉਸ ਨਾਲ, ਔਰ ਰੋਜ਼ ਬੱਚੇ ਮਰਦੇ ਨੇ। ਔਰ ਡਰੱਗਸ ਦਾ ਮਸਲਾ ਬਹੁਤ ਇੰਪੋਰਟੈਂਟ ਸੀ ਵਿਧਾਨ ਸਭਾ 'ਚ। ਆਪਣੇ ਸਾਰੇ ਹਲਕਿਆਂ ਦੇ ਵਿੱਚ ਸਾਡੇ ਪਿਛਲੇ 2.5 ਸਾਲ ਤੋਂ ਇੱਕ ਨਵੇਂ ਪੈਸੇ ਦਾ ਡਿਵੈਲਪਮੈਂਟ ਦਾ ਕਾਰਜ ਨਹੀਂ ਹੋਇਆ, ਕੋਈ ਪੈਸਾ ਨਹੀਂ ਲੱਗਾ ਪਿੰਡਾਂ ਦੇ ਵਿੱਚ। ਜਿਹੜੇ ਪੈਸੇ ਸੀਗੇ ਮਗਰਲੀਆਂ ਸਰਕਾਰਾਂ ਦੇ ਕੋਲ, ਉਹ ਰੋਕ ਛੱਡੇ ਜਾਂ ਵਾਪਸ ਲੈ ਲਏ। ਸਿਮਿਲਰਲੀ ਮਿਊਨਿਸਪਲ ਕਮੇਟੀਆਂ ਵਿੱਚ, ਨਗਰ ਪੰਚਾਇਤਾਂ ਵਿੱਚ ਕੋਈ ਕੰਮ ਨਹੀਂ ਆ, ਪਿੰਡਾਂ 'ਚ ਗੰਦਗੀ ਦੇ ਢੇਰ ਲੱਗੇ ਹੋਏ ਨੇ। ਅਸੀਂ ਇਹ ਗੱਲ ਕਰਨਾ ਚਾਹੁੰਦੇ ਸੀ, ਪੰਚਾਇਤ ਦੀਆਂ ਚੋਣਾਂ ਚੋਰ ਦਰਵਾਜ਼ੇ ਰਾਹੀਂ, ਮੈਂ ਕਿਹਾ ਕਿਸੇ ਸਰਕਾਰ ਨੇ ਇੰਨਾ ਗੁਪਤ ਨਹੀਂ ਰੱਖਿਆ ਸਿਸਟਮ। ਇਹਨਾਂ ਨੇ 2023 ਦੇ ਦਸੰਬਰ ਵਿੱਚ ਵਾਰਡਬੰਦੀ ਕੀਤੀ ਹੈ ਤੇ 7 ਜਨਵਰੀ ਨੂੰ 2024 ਨੂੰ ਇੱਕ ਵੋਟਰ ਸੂਚੀ ਅਪਡੇਟ ਕਰਕੇ ਆਪਣੇ ਦਫ਼ਤਰਾਂ ਦੇ ਅੰਦਰ ਅਲਮਾਰੀਆਂ ਦੇ ਵਿੱਚ ਲੌਕ ਕਰਕੇ ਲੁਕੋ ਕੇ ਰੱਖ ਲਈਆਂ। ਬਹੁਤ ਸ਼ੋਰ ਮਚਾਉਣ ਨਾਲ, ਬਹੁਤ ਸ਼ੋਰ ਮਚਾਉਣ ਨਾਲ ਹਲੇ ਚੰਦ ਚੰਦ ਬੰਦਿਆਂ ਨੂੰ ਲਿਸਟਾਂ ਦਿੱਤੀਆਂ ਜਾ ਰਹੀਆਂ ਤੇ ਉਹ ਕਿੱਦਾਂ ਇਲੈਕਸ਼ਨ ਲੜਨਗੇ ਜਾ ਕੇ ਜੀ ਉੱਥੇ? ਕਿਵੇਂ ਉਹ ਜਮਹੂਰੀਅਤ ਦਾ ਜਿਹੜਾ ਆਪਾਂ ਕਹਿੰਦੇ ਕਿ ਗ੍ਰਾਸ ਰੂਟ ਡੈਮੋਕ੍ਰੇਸੀ ਆ, ਉਹਦੇ 'ਚ ਕਿੱਦਾਂ ਪਾਰਟਿਸਿਪੇਟ ਕਰਨਗੇ? ਲਾਅ ਐਂਡ ਆਰਡਰ, NRI ਦੀ ਕਤਲੋ ਗਾਰਤ ਹੋ ਰਹੀ ਆ, ਰੈਂਸਮ ਨਾਲ 5 ਕਰੋੜ ਰੁਪਇਆ ਨਹੀਂ ਦੇ ਸਕਿਆ, ਉਹ ਦੱਸ ਰਿਹਾ ਪੁਲਿਸ ਨੂੰ ਕਿ ਮੈਨੂੰ ਧਮਕੀਆਂ ਆ ਰਹੀਆਂ, ਉਹਦਾ ਕਤਲ ਹੋ ਜਾਂਦਾ ਵਾ। ਦਿਨ ਦਿਹਾੜੇ ਚੋਰੀਆਂ, ਪਸ਼ੂ ਚੋਰੀ ਹੋ ਰਹੇ ਨੇ ਪਿੰਡਾਂ 'ਚ, ਔਰਤਾਂ ਦੀਆਂ ਕੰਨਾਂ ਦੀਆਂ ਬਾਲੀਆਂ ਇਦਾਂ ਕੰਨ ਸਮੇਤ ਪਾੜ ਕੇ ਲੈ ਜਾਂਦੇ ਨੇ। ਅਸੀਂ ਇਹ ਸਾਰੀਆਂ ਗੱਲਾਂ ਕਿੱਥੇ ਕਰਾਂਗੇ, ਦੱਸੋ ਮੈਨੂੰ, ਸਮਝਾਓ। ਔਰ ਵਿਧਾਨ ਸਭਾ ਸਭ ਤੋਂ ਇੰਪੋਰਟੈਂਟ ਜਿਹੜਾ ਪਲੇਟਫਾਰਮ ਸੀਗਾ, ਮੈਂ ਸਮਝਦਾ ਕਿ ਉਹਦਾ ਕੋਝਾ ਮਜ਼ਾਕ ਜਿਹਨੂੰ ਕਹਿੰਦੇ ਨੇ, ਉਹਨੂੰ ਐਵੇਂ ਟਿੱਚ ਸਮਝ ਕੇ ਅਖੇ ਜੀ ਅਸੀਂ ਲਾਈਵ ਸ਼ੁਰੂ ਕਰ ਦਿੱਤਾ। ਲਾਈਵ ਫਰਾਡ ਹੈ। ਸਪੀਕਰ ਦੇ ਹੱਥ ਵਿੱਚ ਮਾਈਕ ਹੈ, ਸਪੀਕਰ ਦੇ ਹੱਥ ਵਿੱਚ ਕੈਮਰਾਜ਼ ਨੇ। ਜਦੋਂ ਆਦਮੀ ਕੋਈ ਜਿਹਨੂੰ ਨਹੀਂ ਦਿਖਾਉਣਾ ਚਾਹੁੰਦੇ, ਉਹਦਾ ਮਾਈਕ ਆਫ ਕਰ ਦਿੰਦੇ ਨੇ, ਗੱਲ ਮੁੱਕ ਜਾਂਦੀ ਹੈ। ਔਰ ਤੁਸੀਂ ਦੇਖ ਰਹੇ ਕਿ ਸਿਰਫ ਟ੍ਰੈਜਰੀ ਬੈਂਚਸ ਰੂਲਿੰਗ ਪਾਰਟੀ ਦੇ ਮੰਤਰੀਆਂ ਦੇ, ਐਮਐਲਏਆਂ ਦੇ ਉੱਤੇ ਪੂਰੇ ਪੂਰੇ ਫਰੇਮ ਲਾ ਕੇ ਕੈਮਰੇ। ਸੋ ਮੈਨੂੰ ਅਫਸੋਸ ਨਾਲ ਇਹ ਕਹਿਣਾ ਪੈ ਰਿਹਾ ਕਿ ਯਾਰੋ, ਆਪਾਂ ਲੋਕਾਂ ਨੇ ਵੋਟਾਂ ਤਾਂ ਬਹੁਤ ਪਾਈਆਂ ਇਹਨਾਂ ਨੂੰ ਔਰ 92 ਐਮਐਲਏ ਜਿਤਾ ਕੇ ਤੁਸੀਂ ਭੇਜੇ ਇਸ ਉਮੀਦ ਨਾਲ ਕਿ ਇਹ ਮਗਰਲੀਆਂ ਸਰਕਾਰਾਂ ਨਾਲੋਂ ਕੁਝ ਬਿਹਤਰ ਕਰਨਗੇ, ਲੇਕਿਨ ਹਾਹਾਕਾਰ ਮਚੀ ਹੋਈ ਆ ਸਾਰੇ ਪਾਸੇ। ਤੁਸੀਂ ਦੇਖ ਰਹੇ ਹੋ ਕਿ ਕਿਸੇ ਵੀ ਖੇਮੇ ਵਿੱਚ, ਕਿਸੇ ਫੀਲਡ ਵਿੱਚ ਇਹ ਕਿਤੇ ਵੀ ਕੋਈ ਇੰਪਰੂਵਮੈਂਟ ਨਹੀਂ ਲਿਆ ਸਕੇ। ਹਲੇ ਤਾਂ ਮੈਂ ਕਰਜ਼ੇ ਦੀ ਗੱਲ ਕਰਨੀ ਸੀ ਤੁਹਾਡੇ ਨਾਲ।
3,74,000 ਕਰੋੜ ਰੁਪਇਆ ਕਰਜ਼ਾ ਹੋ ਗਿਆ। ਮੇਰੇ ਵੀਰੋ, ਪੰਜਾਬ ਦਿਓ, ਜਾਗੋ। ਇਹ ਕਰਜ਼ਾ ਆਪਣੇ ਤੇ ਆ, ਸਰਕਾਰ ਤੇ ਨਹੀਂਗਾ। ਇਸ ਦਾ ਵਿਆਜ ਘੱਟੋ ਘੱਟ 32-33 ਹਜ਼ਾਰ ਕਰੋੜ ਰੁਪਇਆ ਵਿਆਜ ਭਰ ਰਹੇ ਨੇ। ਕੱਲ੍ਹ ਤੁਸੀਂ ਦੇਖ ਲਿਆ, ਰਿਪੋਰਟਸ ਆਈਆਂ ਕਿ 24,000 ਕਰੋੜ ਰੁਪਇਆ ਮੁਫਤ ਬਿਜਲੀ ਦੀ ਸਬਸਿਡੀ ਦਾ ਬਿੱਲ ਪੰਜਾਬ ਬਿਜਲੀ ਬੋਰਡ ਦੇ ਸਿਰ ਤੇ ਇਹਨਾਂ ਨੂੰ, ਸਰਕਾਰ ਨੂੰ ਦੇਣਾ ਪਵੇਗਾ, ਜਿਹਦੇ ਚ ਮਗਰਲੀਆਂ ਸਰਕਾਰਾਂ ਦੇ ਟਿਊਬਵੈਲਸ, ਕਿਉਂਕਿ ਸਾਡਾ ਦਰਿਆਈ ਪਾਣੀ ਤਾਂ ਅਸੀਂ ਇਸਤੇਮਾਲ ਨਹੀਂ ਕਰ ਸਕੇ, ਦੇ ਚੁੱਕੇ ਹਾਂ। 14 ਲੱਖ ਟਿਊਬਵੈਲ ਨਾਲ ਬਿਜਲੀ ਅਸੀਂ ਇਸਤੇਮਾਲ ਕਰ ਕਰਕੇ ਉਹਦਾ ਪਾਵਰ ਸਬਸਿਡੀ ਦਾ ਬਿੱਲ ਏਡਾ ਵੱਡਾ ਹੋ ਗਿਆ। ਔਰ ਜਿਹੜੇ ਇਹਨਾਂ ਨੇ ਜ਼ੀਰੋ ਬਿੱਲ ਪ੍ਰੋਮਿਸ ਕੀਤੇ ਸੀਗੇ, ਇਹਦੇ ਚ ਬੇਤਹਾਸ਼ਾ ਗਰਮੀ ਹੋਣ ਕਰਕੇ ਔਰ ਲੋਕਾਂ ਨੇ ਸੋਚਿਆ ਕਿ ਅਗਰ 600 ਯੂਨਿਟ ਫ੍ਰੀ ਮਿਲਦੀ ਤੇ ਕਿਉਂ ਨਾ ਆਪਾਂ 1 ਮੀਟਰ ਦੀ ਬਜਾਏ 2 ਜਾਂ 3 ਮੀਟਰ ਕਰ ਲਈਏ। ਮੀਟਰਾਂ ਦੀ ਨਫਰੀ ਬਹੁਤ ਜ਼ਿਆਦਾ ਗਿਣਤੀ ਵੱਧ ਗਈ ਆ। ਔਰ ਸਰਕਾਰ ਇਸ ਵਕਤ ਹਾਲਾਤ ਇਹ ਨੇ ਕਿ ਕਦੀ 700 ਕਰੋੜ ਰੁਪਇਆ ਮੰਗਣ ਜਾਂਦੀ ਆ RBI ਦੇ ਕੋਲੋਂ, ਕਦੀ 2500 ਕਰੋੜ ਰੁਪਇਆ, ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਹੈ। ਸੋ ਇਹ ਸਾਰੀਆਂ ਗੱਲਾਂ ਕਿੱਥੇ ਡਿਸਕਸ ਹੋਣੀਆਂ ਸੀਗੀਆਂ? ਪੰਜਾਬ ਵਿਧਾਨ ਸਭਾ ਦੇ ਪਲੇਟਫਾਰਮ ਤੇ। ਔਰ ਮੈਂ ਸਮਝਦਾ ਕਿ ਘੱਟੋ ਘੱਟ, ਕਿਉਂਕਿ 6 ਮਹੀਨੇ ਬਾਅਦ ਤੁਸੀਂ ਸੈਸ਼ਨ ਬੁਲਾਉਣਾ ਹੁੰਦਾ, ਘੱਟੋ ਘੱਟ 15 ਦਿਨ ਦਾ ਸੈਸ਼ਨ ਤਾਂ ਬੁਲਾਇਆ ਜਾਵੇ। ਤੁਸੀਂ ਆਪ ਹੀ ਕਹਿੰਦੇ, ਮੈਂ ਨਹੀਂ ਕਹਿ ਰਿਹਾ, ਆ ਤੁਹਾਡੀ ਹੀ ਜ਼ੁਬਾਨ ਮੈਂ ਕਹਿ ਰਿਹਾ ਵਾਂ ਕਿ ਸੈਸ਼ਨ ਜਿਹੜਾ ਵਾ ਉਹ 15 ਦਿਨ ਵਧਾਇਆ ਜਾਵੇ। ਮੈਂ ਤਾਂ ਵਧਾਇਆ ਨਾ ਜਾਵੇ, ਮੈਂ ਕਹਿੰਦਾ 15 ਦਿਨ ਦਾ ਸੈਸ਼ਨ ਘੱਟੋ ਘੱਟ ਤਿੰਨ ਵਾਰੀ ਸਾਲ ਵਿੱਚ, ਇੱਕ ਜਿਹੜਾ ਬਜਟ ਇਜਲਾਸ ਹੁੰਦਾ, ਇੱਕ ਮੌਨਸੂਨ ਸੈਸ਼ਨ ਤੇ ਇੱਕ ਜਿਹੜਾ ਹੈ ਵਿੰਟਰ ਸੈਸ਼ਨ। ਹੁਣ ਮੈਨੂੰ ਨਹੀਂ ਲੱਗਦਾ ਕਿ ਆਪਾਂ ਸਪਟੈਂਬਰ ਚ ਆ ਗਏ ਆ, ਮੈਨੂੰ ਨਹੀਂ ਲੱਗਦਾ ਇਹਨਾਂ ਨੇ ਸਰਦ ਰੁੱਤ ਦਾ ਜਿਹੜਾ ਸੈਸ਼ਨ ਹੈ ਉਹ ਬੁਲਾਉਣਗੇ, ਉਹਨੂੰ ਵੀ ਟਰਕਾ ਕੇ ਅੱਗੇ ਲੈ ਜਾਣਗੇ। ਸੋ ਆਹ ਹੈ ਅਸਲੀਅਤ, ਅਖੌਤੀ ਬਦਲਾਵ ਤੇ ਆਹ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਨੂੰ ਬਹੁਤ ਸੁਧਾਰ ਕਰਾਂਗੇ। ਔਰ ਮਾਫ ਕਰਨਾ, ਹਲੇ ਅਖੀਰਲੀ ਗੱਲ ਮੇਰੇ ਤੋਂ ਰੁਕ ਨਹੀਂ ਮੈਂ ਰਿਹਾ। ਜਿਹੜੀਆਂ ਗੱਲਾਂ ਮੋਦੀ ਤੇ ਇਲਜ਼ਾਮ ਲਾਉਂਦੇ ਨੇ ਇਹ ਕਿ ਮੋਦੀ ਨੇ ਬਰਬਾਦ ਕਰਤਾ, ਗੋਦੀ ਮੀਡੀਆ ਬਣਾ ਲਿਆ ਹੈ, ਉਹਦੇ ਨਾਲੋਂ ਵੱਧ ਕੇਜੀ ਮੀਡੀਆ ਤੁਸੀਂ ਪੰਜਾਬ ਦੇ ਵਿੱਚ ਬਣਾਇਆ। ਕੋਈ ਮੇਨ ਸਟ੍ਰੀਮ ਮੀਡੀਆ ਚੰਗੀ ਖਬਰ ਦਿਖਾਉਣ ਨੂੰ ਤਿਆਰ ਨਹੀਂਗਾ। ਬਸ ਸਰਕਾਰ ਦੇ ਸੋਹਲੇ ਗਾਏ ਜਾ ਰਹੇ ਨੇ, ਬੋਰਡ ਲਾਤੇ ਸਾਰੇ ਪੰਜਾਬ ਦੇ ਵਿੱਚ, ਦੂਜੇ ਰਾਜਾਂ ਦੇ ਏਅਰਪੋਰਟਾਂ ਤੇ, ਦੂਜਾ ਚੰਡੀਗੜ੍ਹ ਦਾ UT ਦੇ ਵਿੱਚ ਜਾ ਕੇ ਇਲੈਕਟ੍ਰੋਨਿਕ ਬੋਰਡ ਦੇਖੋ, ਰਾਤ ਨੂੰ ਜਗਮਗ ਕਰਦੇ ਨੇ। ਸਾਡਾ ਸ਼ਾਇਦ ਸੈਂਕੜੇ ਕਰੋੜ ਰੁਪਇਆ ਇਹਨਾਂ ਫਾਲਤੂ ਦੀ ਪਬਲਿਸਿਟੀ ਤੇ ਖਰਚ ਕਰਤਾ। ਦੂਜਾ ਕਹਿੰਦੇ ਸੀ ਮੋਦੀ ED ਔਰ CBI ਦਾ ਦੁਰਉਪਯੋਗ ਕਰ ਰਿਹਾ। ਤੁਹਾਡੇ ਸਾਹਮਣੇ ਆ ਪੰਜਾਬ ਦੇ ਵਿੱਚ ਕਿ ਇਸ ਵਕਤ ਜਿੰਨੀ ਬਦਲਾਖੋਰੀ ਆਪਣੇ ਸਿਆਸੀ ਵਿਰੋਧੀਆਂ ਦੇ ਨਾਲ ਭਗਵੰਤ ਮਾਨ ਨੇ ਵਿਜੀਲੈਂਸ ਤੇ ਪੁਲਿਸ ਦਾ ਮਿਸਯੂਜ਼ ਕਰਕੇ ਕੀਤੀ ਹੈ, ਝੂਠੇ ਪਰਚੇ ਦਰਜ ਕੀਤੇ ਨੇ, ਮੇਰੇ ਤੇ ਪੰਜ ਕ੍ਰਿਮੀਨਲ ਕੇਸਿਸ ਦਰਜ ਕੀਤੇ ਨੇ। ਕੀ ਮੈਂ ਗੁਨਾਹ ਕਰਤਾ? ਕੀ ਮੈਂ ਕੋਈ ਡਰੱਗ ਮਾਫੀਆ ਲੱਗਦਾ? ਔਰ ਜਿਹੜਾ ਕੇਸ ਮੇਰੇ ਤੇ ਬਣਾਇਆ, ਭਗਵੰਤ ਮਾਨ ਮੇਰਾ ਸਪੋਰਟਰ ਸੀ 2017 ਚ, ਇਸ ਨੇ ਆਣ ਕੇ ਪਬਲਿਕ ਡੋਮੇਨ 'ਚ ਕਿਹਾ ਕਿ ਖੈਰੇ ਨਾਲ ਬੜਾ ਧੱਕਾ, ਉਸੇ ਕੇਸ ਵਿੱਚ ਗ੍ਰਿਫਤਾਰ ਕਰ ਲਿਆ। ਤੇ ਫਿਰ ਤੁਹਾਡੇ ਤੇ ਮੋਦੀ ਤੇ BJP ਦੇ ਵਿੱਚ ਕੀ ਫਰਕ ਹੈ? ਮੈਂ ਸਿਸੋਦੀਆ ਸਾਹਿਬ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹਾਂ, ਕੇਜਰੀਵਾਲ ਸਾਹਿਬ ਤੁਸੀਂ ਅੰਦਰ ਹੋ, ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਤੁਸੀਂ ਇੱਥੇ ਉੱਥੇ ਸ਼ੋਰ ਮਚਾਉਂਦੇ ਹੋ ਕਿ ਮੋਦੀ ਨੇ ਬਹੁਤ ਜ਼ਿਆਦਾ ਗਦਰ ਮਚਾਇਆ, ਮਿਸਯੂਜ਼ ਕਰ ਰਿਹਾ, ਤਾਨਾਸ਼ਾਹ ਵਾ, ਤੇ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ? ਦਰਬਾਰ ਸਾਹਿਬ ਮੱਥਾ ਤਾਂ ਟੇਕ ਜਾਂਦੇ ਹੋ ਤੁਸੀਂ, ਪਰ ਕੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਬੈਠ ਕੇ ਕਦੀ ਇਹ ਅਹਿਸਾਸ ਕੀਤਾ ਕਿ ਤੁਸੀਂ ਕੀ ਪੰਜਾਬ ਦੇ ਵਿੱਚ ਇਸ ਵਕਤ ਕਰ ਰਹੇ ਹੋ?
ਔਰ ਇੱਥੇ ਇਕੱਲਾ ਮੇਰੇ ਖਿਲਾਫ ਨਹੀਂ, ਜਿੰਨਾ ਕੋਈ ਬੋਲਿਆ, ਜਿਹੜਾ ਕੋਈ ਐਕਟਿਵਿਸਟ ਬੋਲਿਆ, ਚੱਕ ਕੇ ਢਾਹ ਕੇ ਉਹਨੂੰ ਜੇਲ੍ਹਾਂ ਵਿੱਚ ਸੁੱਟ ਦਿੱਤਾ। ਤੇ ਆਪਣੇ ਮਿਨਿਸਟਰਸ ਇਹਨਾਂ ਦੇ ਕਟਾਰੂਚੱਕ ਵਰਗੇ ਆ, ਬਲਕਾਰ ਸਿੰਘ ਦੀ ਅਸ਼ਲੀਲ ਵੀਡੀਓ ਆ ਗਈ ਆ, ਮਾਣੂਕੇ ਨੇ ਇੱਕ NRI ਦੀ ਕੋਠੀ ਤੇ ਕਬਜ਼ਾ ਕਰਤਾ, ਪਤਾ ਨਹੀਂ ਕਿੰਨੇ MLAs ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ, ਦਰਿਆਵਾਂ ਦਾ ਬਲਾਤਕਾਰ ਕਰ ਰਹੇ ਨੇ, ਨੋ ਐਕਸ਼ਨ ਅਗੇਂਸਟ। ਇਹ ਸਾਰੀਆਂ ਗੱਲਾਂ ਕਿੱਥੇ ਚੱਕਾਂਗੇ ਅਸੀਂ, ਮੈਂ ਪੁੱਛਣਾ ਚਾਹੁੰਦਾ। ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਵਿੱਚ ਕੋਈ ਪਲੇਟਫਾਰਮ ਨਹੀਂ ਰਹਿਣ ਦਿੱਤਾ ਜਿੱਥੇ ਅਸੀਂ ਜਾ ਕੇ ਆਪਣੀ ਗੱਲ ਕਹਿ ਸਕੀਏ। ਔਰ ਵਿਧਾਨ ਸਭਾ ਦਾ ਇੱਕੋ ਸਾਡੇ ਕੋਲ ਪਲੇਟਫਾਰਮ ਸੀ ਤੇ ਉਹਦਾ ਇਹਨਾਂ ਨੇ ਮਜ਼ਾਕ ਉਡਾ ਕੇ ਰੱਖਤਾ। ਬਸ ਕੱਲ੍ਹ ਸ਼ੁਰੂ ਕਰਕੇ ਤੇ 4 ਤਰੀਕ ਨੂੰ ਰੱਦ ਕਰਕੇ ਕਹਿਣਗੇ ਜੀ ਬੜਾ ਅਸੀਂ ਪ੍ਰਾਪਤੀਆਂ ਕਰ ਲਈਆਂ। ਸੋ ਦੋਸਤੋ, ਇਹ ਮੇਰਾ ਅੱਜ ਦਾ ਵਿਸ਼ੇ ਸੀਗਾ। ਇਹ ਇਕੱਲਾ ਇੱਕ ਵਿਅਕਤੀ, ਇਕੱਲਾ ਇੱਕ ਪਾਰਟੀ, ਇਕੱਲੇ ਇੱਕ ਸਮਾਜ ਦਾ ਇਸ਼ੂ ਨਹੀਂਗਾ, ਇਹ ਸਮੁੱਚੇ ਪੰਜਾਬ ਦੇ ਭਵਿੱਖ ਦਾ ਇਸ਼ੂ ਹੈ। ਇਸ ਕਰਕੇ ਇਹਦੇ ਤੇ ਗੌਰ ਕਰਨਾ ਜ਼ਰੂਰ ਅੱਛੇ ਤਰੀਕੇ ਨਾਲ। ਔਰ ਸਿਰਫ ਇਸ ਕਰਕੇ ਕਿਉਂਕਿ ਆਪਾਂ ਪਾਰਟੀਆਂ 'ਚ ਬੱਝੇ ਹੋਏ ਹਾਂ ਤਾਂ ਅਸੀਂ ਨਫ਼ਰਤ ਦੀ ਭਾਵਨਾ ਨਾਲ ਕਮੈਂਟ ਕਰਨਾ ਜਾਂ ਗਲਤ ਬੋਲਣਾ ਜਾਂ ਕੋਈ ਗਾਲੀ ਗਲੋਚ ਕਰਨਾ, ਇਹਦਾ ਕੋਈ ਫਾਇਦਾ ਨਹੀਂ ਹੋਵੇਗਾ। ਔਰ ਮੈਂ ਆਮ ਆਦਮੀ ਪਾਰਟੀ ਦੇ ਅਖੀਰ 'ਚ ਵਰਕਰਾਂ ਨੂੰ ਕਹਿਣਾ ਚਾਹੁੰਦਾ ਕਿ ਦੇਖੋ, ਤੁਸੀਂ ਵੀ ਚੰਗੇ ਬਦਲਾਅ ਵਾਸਤੇ ਇੱਥੇ ਇਸ ਪਾਰਟੀ ਨੂੰ ਜੁਆਇਨ ਕੀਤਾ ਸੀ, ਪਰ ਵਾਰੀਆਂ ਕਿਹਦੀਆਂ ਆਈਆਂ ਨੇ? ਲਵਲੀ ਯੂਨੀਵਰਸਿਟੀ ਵਰਗੇ, ਕੋਈ ਸੰਜੇ ਅਰੋੜਾ ਬਣਾਤਾ ਮੈਂਬਰ ਪਾਰਲੀਮੈਂਟ, ਕੋਈ ਪਾਠਕ ਬਣਾਤਾ ਰਾਜ ਸਭਾ ਦਾ ਮੈਂਬਰ, ਕੋਈ ਜਿੰਨੀਆਂ ਅਹਿਮ ਪੋਜੀਸ਼ਨ ਸਾਰੀਆਂ ਪੰਜਾਬ ਦੀਆਂ, ਉਹ ਸਾਰੀਆਂ ਚੱਕ ਕੇ ਗੈਰ ਪੰਜਾਬੀਆਂ ਦੇ ਹੱਥ 'ਚ। ਸਾਰੀਆਂ ਸਰਕਾਰੀ ਨੌਕਰੀਆਂ, ਜੇਈਜ਼ ਦੀਆਂ, ਆਹ ਤੁਹਾਡੀਆਂ ਪੁਲਿਸ ਦੇ ਵਿੱਚ ਜੌਬਸ ਜਿਹੜੀਆਂ, ਆਹ ਤੁਹਾਡੇ ਜਿਹੜੇ ਕਲਰਕਸ ਰੱਖੇ ਨੇ ਐਸਐਸ ਬੋਰਡ ਦੇ, ਸਾਰੇ ਹਰਿਆਣਾ, ਦਿੱਲੀ ਤੇ ਰਾਜਸਥਾਨ, ਕਿਉਂਕਿ ਸਾਡੇ ਕੋਲ ਡੋਮਿਸਾਈਲ ਦਾ ਕਾਨੂੰਨ ਜਿੱਦਾਂ ਮੈਂ ਮੰਗ ਰਿਹਾ ਵਾਂ ਕਿ ਹਿਮਾਚਲ ਦੀ ਤਰਜ਼ ਤੇ, ਹੁਣ ਤਾਂ ਉੱਤਰਾਖੰਡ ਨੇ ਵੀ ਬਣਾਤਾ ਵਾ। ਔਰ ਲਾਸਟਲੀ ਤਿੰਨ ਕ੍ਰਿਮੀਨਲ ਜਿਹੜੇ ਅਮੈਂਡਮੈਂਟਸ ਕੀਤੀਆਂ BJP ਸਰਕਾਰ ਨੇ ਦਿੱਲੀ 'ਚ, ਜਿਹੜਾ BNS ਕਾਨੂੰਨ ਬਣਾਇਆ, ਜਿਹਨੂੰ ਬਹੁਤ ਜ਼ਿਆਦਾ ਕਰੜਾ ਕਰਤਾ, ਪੁਲਿਸ ਨੂੰ ਬਹੁਤ ਜ਼ਿਆਦਾ ਅਧਿਕਾਰ ਦਿੱਤੇ। ਅਸੀਂ ਉਹਦੇ ਤੇ ਬਹਿਸ ਕਰਨਾ ਚਾਹੁੰਦੇ ਸੀ ਵਿਧਾਨ ਸਭਾ 'ਚ ਕਿ ਪੰਜਾਬ ਦੇ ਵਿੱਚ ਇੱਕ ਮਤਾ ਪਾਸ ਕਰਕੇ ਭੇਜੋ ਉਹਨੂੰ ਕਿ ਤੁਸੀਂ ਤਾਂ ਇਸ ਨੂੰ ਇੱਕ ਪੁਲਿਸ ਸਟੇਟ ਬਣਾਉਣ ਜਾ ਰਹੇ ਹੋ। ਪੁਲਿਸ ਨੂੰ, ਮੇਰਾ ਖਿਆਲ ਹੈ, ਸ਼ਾਇਦ ਗਲਤ ਨਾ ਹੋਵਾਂ ਤਾਂ ਪਹਿਲਾਂ 14 ਦਿਨ ਦਾ ਰਿਮਾਂਡ ਇਹ ਤੋਂ ਜ਼ਿਆਦਾ ਨਹੀਂ ਸੀ ਲੈ ਸਕਦੇ, ਸ਼ਾਇਦ ਪੁਲਿਸ 60 ਦਿਨ ਦਾ ਰਿਮਾਂਡ ਲੈ ਸਕਦੀ ਹੈ। ਔਰ ਇਹ ਸਾਰੇ ਕਾਨੂੰਨ ਪੰਜਾਬ ਦੇ ਵਿੱਚ ਆਲਰੇਡੀ ਲਾਗੂ ਹੋ ਗਏ ਨੇ, ਧੜਾ ਧੜ FIRs ਦਰਜ ਹਨ। ਇਹ ਸਾਰੇ ਮਸਲੇ ਮੇਰੇ ਵੀਰੋ, ਸਤਿਕਾਰਯੋਗ ਭਰਾਓ ਤੇ ਭੈਣੋ, ਆ ਵਿਧਾਨ ਸਭਾ ਦੇ ਇਸ ਪਲੇਟਫਾਰਮ ਤੇ ਕਰਨੇ ਸੀ ਤੇ ਆ 2 ਤੋਂ 4 ਦਾ ਇੱਕ ਮਜ਼ਾਕ ਬਣਾ ਕੇ ਇਹਨਾਂ ਨੇ ਸੈਸ਼ਨ ਕਰਤਾ। ਸੋ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਮੈਂ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ ਔਰ ਸ਼ੁਕਰੀਆ ਅਦਾ ਕਰਦਾ। ਅਗਰ ਮੇਰੀਆਂ ਗੱਲਾਂ ਜੈਨੂਅਨ ਤੇ ਠੀਕ ਲੱਗੀਆਂ ਤਾਂ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।